ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ Public Samana news channel ਨਾਲ। ਅਸੀਂ ਪਹੁੰਚੇ ਹਾਂ ਸਮਾਣਾ ਦੇ ਨਾਲ ਲੱਗਦਾ ਪਿੰਡ ਤੁੱਲੇਵਾਲ ਦੇ ਵਿੱਚ। ਪਿੰਡ ਤੁੱਲੇਵਾਲ ਦੇ ਵਿੱਚ ਇੰਨੇ ਕੁ ਮਾੜੇ ਹਾਲਾਤ ਨੇ, ਇੱਥੇ ਇੱਕ ਜਿਹੜੀ ਹੱਡਾ ਰੋੜੀ ਬਣੀ ਹੋਈ ਹੈ ਤੇ ਪਿੰਡ ਦੇ ਲੋਕ ਜਿਹੜੇ ਨੇ ਹਰ ਰੋਜ਼ ਜਿਹੜਾ ਨਰਕ ਭਰੀ ਜ਼ਿੰਦਗੀ ਵੀ ਬਤੀਤ ਕਰ ਰਹੇ ਨੇ। ਤਾਂ ਜਿਹੜੇ ਕੁੱਤੇ ਨੇ ਉੱਥੋਂ ਜਿਹੜੇ ਡੰਗਰ ਵੱਛਾ ਲੋਕ ਸਿੱਟ ਕੇ ਜਾਂਦੇ ਨੇ, ਉੱਥੋਂ ਜਿਹੜਾ ਇਹ ਸੜਕਾਂ ਦੇ ਉੱਤੇ ਲਿਆ ਕੇ ਵਿਚਕਾਲੇ ਲੈ ਆਉਂਦੇ ਨੇ। ਤਾਂ ਲੋਕ ਜਿਹੜੇ ਨੇ ਰਾਤ ਨੂੰ ਲੰਘਣ ਵੇਲੇ ਇੰਨੇ ਕੁ ਮਜਬੂਰ ਹੁੰਦੇ ਨੇ। ਇੱਥੇ ਦੇ ਲੋਕ ਜਿਹੜੇ ਨੇ ਇਸ ਟਾਈਮ ਨਰਕ ਭਰੀ ਜ਼ਿੰਦਗੀ ਵੀ ਜਿਹੜੀ ਬਤੀਤ ਲਗਾਤਾਰ ਕਰ ਰਹੇ ਨੇ। ਤਾਂ ਪਿੰਡ ਦੇ ਲੋਕ ਅੱਜ ਇਕੱਠੇ ਹੋਏ ਨੇ, ਗੱਲਬਾਤ ਕਰਦੇ ਆ ਕਿੰਨੇ ਕੁ ਜ਼ਿਆਦਾ ਇਹ ਪਰੇਸ਼ਾਨ ਨੇ। ਪਿੰਡ ਦੇ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਕਿ ਇਸ ਹੱਡਾ ਰੋੜੀ ਨੂੰ ਲਗਭਗ 40-45 ਸਾਲ ਹੋ ਗਏ, ਕਿਸੇ ਵੀ ਸਰਕਾਰ ਦੇ ਵੱਲੋਂ ਇਸ ਨੂੰ ਜਿਹੜਾ ਸਾਈਡ ਤੇ ਨਹੀਂ ਕੀਤਾ ਗਿਆ। ਇੱਕ ਹੋਰ ਜਾਣਕਾਰੀ ਦੱਸ ਦਈਏ ਕਿ ਇਸ ਪਿੰਡ ਦੇ ਵਿੱਚ 100 ਤੋਂ ਵੱਧ ਕਿੱਲਾ ਜਿਹੜਾ ਪੰਚਾਇਤੀ ਜ਼ਮੀਨ ਦਾ ਹੋਣਾ। ਇਹਨਾਂ ਪਿੰਡ ਦੇ ਲੋਕਾਂ ਵੱਲੋਂ ਮੰਗ ਕੀਤੀ ਜਾਂਦੀ ਹੈ ਕਿ ਇੱਕ ਅਲੱਗ ਜਗ੍ਹਾ ਤੇ ਇਸ ਨੂੰ ਜਿਹੜਾ ਬਣਾ ਦਿੱਤਾ ਜਾਵੇ, ਕਿਉਂਕਿ ਲੋਕ ਜਿਹੜੇ ਨੇ ਹਰ ਰੋਜ਼ ਜਦੋਂ ਉਰੋਂ ਬੱਚੇ ਸਕੂਲ ਦੇ ਲੰਘਦੇ ਨੇ ਤਾਂ ਹਲਕੇ ਹੋਏ ਕੁੱਤੇ ਉਹਨਾਂ ਬੱਚਿਆਂ ਨੂੰ ਵੀ ਜਿਹੜਾ ਪੈਣ ਦੀ ਲਗਾਤਾਰ ਕੋਸ਼ਿਸ਼ ਕਰਦੇ ਨੇ। ਤਾਂ ਪਿੰਡ ਦੇ ਲੋਕ ਮੌਜੂਦ ਨੇ, ਗੱਲਬਾਤ ਕਰਦੇ ਆ ਅਸਲ 'ਚ ਏਜੰਡਾ ਕੀ ਹੈ, ਕਿੰਨੇ ਕੁ ਜ਼ਿਆਦਾ ਇਹ ਇਸ ਟਾਈਮ ਖਫਾ ਹੋ ਰਹੇ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਕਰਮਜੀਤ ਸਿੰਘ ਜੀ।
ਕਰਮਜੀਤ ਸਿੰਘ ਜੀ, ਅਸਲ ਦੇ ਵਿੱਚ ਵਜ੍ਹਾ ਕੀ ਹੈ ਇੰਨਾ ਪਰੇਸ਼ਾਨ ਹੋਣ ਦੀ?
ਪਰੇਸ਼ਾਨ ਹੋਣ ਦੀ ਵਜ੍ਹਾ ਇਹ ਹੈ ਜੀ, ਉਰੇ ਸਾਨੂੰ ਕੁੱਤੇ ਬਹੁਤ ਪਰੇਸ਼ਾਨ ਕਰਦੇ ਨੇ, ਪਿੰਡ ਦੇ ਨਜ਼ਦੀਕ ਪੈ ਗਏ ਜੀ, ਆਹ ਘਰ ਪੈ ਗਏ ਜੀ ਪਿਛਲੇ ਪਾਸੇ।
ਹਾਂ।
ਅਸੀਂ ਇਹ ਤੋਂ ਮੰਗ ਕਰਦੇ ਹਾਂ ਜੀ, ਬਹੁਤ ਪੰਚਾਇਤਾਂ ਬਣੀਆਂ ਜੀ, ਅਸੀਂ ਉਹਨਾਂ ਤੋਂ ਵੀ ਮੰਗ ਕਰਦੇ ਰਹੇ ਜੀ, ਉਹਨਾਂ ਦੀ ਕਿਸੇ ਸਰਕਾਰ ਨੇ ਨਹੀਂ ਸੁਣੀ ਹੈਗੀ ਜੀ। ਇਹ ਤਾਂ ਕਹਿੰਦੇ ਜਿੱਥੇ ਰਹੂਗੀ ਵੀ ਉੱਥੇ ਰਹੂਗੀ, ਅਸੀਂ ਇਹਨੂੰ ਨਾ ਪਰਾਂ ਕਰ ਨਹੀਂ ਸਕਦੇ ਜੀ। ਸਾਡੀ ਇਹੀ ਮੰਗ ਆ ਜੀ, ਇਹਨੂੰ ਪਰਾਂ ਕਰਿਆ ਜਾਵੇ। ਸਾਡੇ ਬੱਚਿਆਂ ਨੂੰ ਕੁੱਤੇ ਪੈਂਦੇ ਨੇ ਜੀ, ਅਸੀਂ ਪਿੰਡ ਦੇ ਨਜ਼ਦੀਕ ਆ ਗਏ ਜਮੀ ਜੀ, ਅਸੀਂ ਇਹ ਤੋਂ ਬਹੁਤ ਪਰੇਸ਼ਾਨ ਆ ਜੀ।
ਨਹੀਂ, ਹਲਕਾ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਨਹੀਂ ਕੋਈ ਕਰੀ ਗੱਲਬਾਤ?
ਕਰੀ ਆ ਜੀ ਬਹੁਤ, ਸਾਡੀ ਕਿਸੇ ਨੇ ਨਹੀਂ ਸੁਣਦਾ ਹੈਗਾ ਸਾਡੀ।
ਕਹਿੰਦਾ ਮੈਂ ਡੰਗ ਟਪਾ ਰਹੇ ਨੇ।
ਹਾਂ ਜੀ ਹਾਂ, ਕੋਈ ਨਹੀਂ ਸੁਣਦਾ ਹੈਗਾ।
ਠੀਕ ਹੈ। ਤਾਂ ਦੇਖ ਸਕਦੇ ਹੋ ਕਿ ਜਿਹੜੇ ਪਿੰਡ ਦੇ ਲੋਕ ਨੇ ਲਗਾਤਾਰ ਖਫਾ ਹੋ ਰਹੇ ਨੇ। ਇਹਨਾਂ ਦਾ ਕਹਿਣ ਦਾ ਭਾਵ ਇਹੀ ਹੈ ਕਿ ਹੱਡਾ ਰੋੜੀ ਨੂੰ ਕਿਤੇ ਅਲੱਗ ਜਗ੍ਹਾ ਤੇ ਸ਼ਿਫਟ ਕੀਤਾ ਜਾਵੇ ਤਾਂ ਜੋ ਇਹ ਪਿੰਡ ਦੇ ਲੋਕ ਜਿਹੜੀ ਆਪਣੀ ਚੈਨ ਦੀ ਨੀਂਦ ਨੇ ਸੋ ਸਕਣ। ਪਰ ਕੁੱਤੇ ਲਗਾਤਾਰ ਜਿਹੜਾ ਉਹ ਡੰਗਰ ਵੱਛਾ ਸੜਕਾਂ ਦੇ ਉੱਤੇ ਲੈ ਆਉਂਦੇ ਨੇ, ਆਉਣ ਜਾਣ ਵਾਲੇ ਲੋਕ ਜਿਹੜੇ ਸੜਕਾਂ ਤੋਂ ਕਾਫੀ ਜ਼ਿਆਦਾ ਜਿਹੜਾ ਟ੍ਰੈਫਿਕ ਦੇ ਵਿੱਚ ਵੀ ਵਿਘਨ ਪਾਉਂਦੇ ਨੇ। ਤਾਂ ਹੋਰ ਵੀ ਲੋਕ ਮੌਜੂਦ ਨੇ। ਵੀ ਕੀ ਨਾਮ ਹੈ ਤੁਹਾਡਾ?
ਜਸਵਿੰਦਰ ਕੌਰ।
ਜਸਵਿੰਦਰ ਜੀ, ਕਿੰਨੇ ਕੁ ਤੁਸੀਂ ਪਰੇਸ਼ਾਨ ਹੋ ਹੱਡਾ ਰੋੜੀ ਨੂੰ ਲੈ ਕੇ?
ਬਹੁਤ ਪਰੇਸ਼ਾਨ ਆ, ਤਾਂ ਦੋ ਦੋ ਦਿਨ ਰੋਟੀ ਨਹੀਂ ਖਾਂਦੇ।
ਹੂੰ।
ਜਦ ਬਾਹਰ ਸਾਡੇ ਕੋਠੀਆਂ ਨੇ, ਕਿਹੜਾ ਚੁੱਲ੍ਹੇ ਦੇ ਅਸੀਂ ਚੱਕ ਕੇ ਲੈ ਜਾਈਏ।
ਜਦ ਕਹਿੰਦਾ ਇੱਥੇ ਹੱਡ 'ਚ ਫਸ ਕੇ ਨਾ ਉੱਥੇ ਗੇੜਾ ਮਾਰਨ ਲੱਗੀ, ਗਿਰੇ ਪਈ ਸੀ ਭਲੇ।
ਵੀ ਅਸੀਂ ਬਹੁਤ ਔਖੇ ਹੈ ਗੱਲ ਤੋਂ।
ਹੂੰ।
ਕਟਰੂ ਉਹਨਾਂ ਤੇ ਸੜਕਾਂ ਤੇ ਅੜਿਕਦੇ ਨੇ, ਮੋਟਰਸਾਈਕਲਾਂ 'ਚ ਫਸ ਜਾਂਦੇ ਨੇ, ਫਿਰ ਸੱਟ ਲੱਗੇ ਕਿਸੇ ਦੇ, ਸਾਡੇ ਗੁਆਂਢ ਸਾਨੂੰ ਉਲਾਂਭਾ ਦੇ ਦੇ ਜਾਂਦੇ ਨੇ ਵੀ ਤੁਹਾਡਾ ਪਿੰਡ ਇਹੋ ਜਿਹਾ।
ਹਾਂ। ਹੂੰ।
ਫਿਰ ਅਸੀਂ ਸਾਰੀਆਂ ਗੱਲਾਂ ਉਹ ਕਰਦੇ ਹਾਂ ਵੀ ਇਹ ਜ਼ਰੂਰ ਸਾਡੀ ਕਣਕਾਂ ਚੱਕਣੀ ਚਾਹੀਦੀ ਹੈ।
ਹੂੰ। ਠੀਕ ਹੈ।
ਉਰੇ ਸਾਡੇ ਜਵਾਕਾਂ ਨੂੰ ਗਰਾਊਂਡ ਹੋਵੇ, ਸਾਡੇ ਬੁੜੇ ਬੈਠਣ, ਬਸ ਕੋਈ ਚੀਜ਼ ਬਣਨੀ ਚਾਹੀਦੀ ਹੈ, ਸਾਡੇ ਪਿੰਡ 'ਚ ਛੋਹ ਹੋਣੀ ਚਾਹੀਦੀ ਹੈ।
ਹੂੰ। ਹੂੰ।
ਨਹੀਂ ਹੁਣ ਦੇਖ ਲੈ ਕਿੱਥੇ ਦਰਖਤ ਖੜੇ ਨੇ, ਕੀ ਗੰਦ ਪਿਆ।
ਠੀਕ ਹੈ।
ਅਸੀਂ ਇਹ ਗੱਲਾਂ ਚਾਹੁੰਦੇ ਹਾਂ ਵੀ ਇੱਥੇ ਸਾਡੇ ਬੁੜਿਆਂ ਨੂੰ ਵੀ ਚੀਜ਼ ਬਣਨੀ ਚਾਹੀਦੀ ਹੈ, ਵੀ ਉਰੇ ਸਾਰੀ ਚੀਜ਼ ਇਹ ਚਾਹੀਦੀ ਹੈ, ਸਾਡੇ ਕਰਗਾ ਬੜੀ ਸਿਆਮਲਾਟ 'ਚ ਜਾਣੀ ਚਾਹੀਦੀ ਹੈ।
ਕਹਿਣ ਦਾ ਮੈਨੇ ਉਹ ਹੱਡਾ ਰੋੜੀ ਚੱਕਣੀ ਚਾਹੀਦੀ ਹੈ।
ਹਾਂ, ਚੱਕਣੀ ਚਾਹੀਦੀ ਹੈ, ਸਿਆਮਲਾਟ 'ਚ ਵਗ ਜੇ।
ਠੀਕ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਨਾਰ ਸਿੰਘ।
ਨਾਰ ਸਿੰਘ ਜੀ, ਕਿੰਨੇ ਕੁ ਖਫਾ ਹੋ ਰਹੇ ਹੋ?
ਕਫਾ ਤਾਂ ਬਸ ਅਸੀਂ ਸਾਡੇ ਪਿੰਡ ਦੀ ਕੁਛ ਤਾਂ ਮਾੜੇ ਨੇ, ਸਾਡੇ ਸਿਆਮਲਾਟ ਦਾ 100 ਕਿੱਲਾ ਪਿਆ ਉੱਥੇ, ਉੱਥੇ ਨਹੀਂ ਪਹੁੰਚਾ ਸਕਦੇ ਕੋਈ। ਜਿਹੜੀ ਪੰਚਾਇਤ ਆਉਂਦੀ ਆਏ ਆ ਫਲਾਣੀ ਆ ਧਿਕੜੀ ਆ ਜੀ, ਸਾਨੂੰ ਮਤਾ ਨਹੀਂ ਪਾਸ ਹੁੰਦਾ, ਸਾਨੂੰ ਫਲਾਣਾ ਰੋਕਦਾ, ਢਿਕੜਾ ਰੋਕਦਾ। ਜਾਂ ਪੰਚਾਇਤ ਆ, ਪੰਚਾਇਤ ਸਭ ਕੁਝ ਕਰਾ ਸਕਦੀ ਆ। ਤੇ ਮੰਤਰੀ ਮੁੰਤਰੀ ਵੀ ਕੁਝ ਨਹੀਂ ਕਰ ਸਕਦਾ, ਸਾਡੇ ਪਿੰਡ ਦੀ ਜਾਇਦਾਦ ਆ। ਸਾਡੇ ਹਿੱਸੇ ਨੇ ਉਹਨਾਂ 'ਚ।
ਫਿਰ ਪੰਚਾਇਤ ਕਿਉਂ ਨਹੀਂ ਕਰਦੀ ਇਹ?
ਪਤਾ ਨਹੀਂ ਕਾਹਤੋਂ, ਪਤਾ ਨਹੀਂ ਕਾਹਤੋਂ ਨਹੀਂ ਕਰਦੀ।
ਹੁਣ ਹਾਲਾਤ ਕੀ ਲੱਗਦੇ ਨੇ, ਪਿੰਡ ਦੇ ਲੋਕ ਸਾਰੇ ਹੀ ਦੁਖੀ ਨੇ?
ਪਿੰਡ ਦੇ ਤਾਂ ਉਹ ਦੇਖੋ ਸਰ, ਜਵਾਕਾਂ ਦਾ ਔਖਾ ਹੋ ਰਿਹਾ।
ਬੱਚੇ ਵੀ ਲੰਘਦੇ ਨੇ?
ਬੱਚੇ ਹੋਰ ਸਾਰਾ ਹੋਰ ਸੜਕ ਆ, ਤੁਸੀਂ ਦੇਖੋ ਸੜਕ ਤਾਂ ਹੈਗੀ ਆ। ਹੋਰ।
ਠੀਕ ਹੈ, ਹੁਣ ਮੰਗ ਕੀ ਕਰਨਾ ਚਾਹੁੰਦੇ ਹੋ?
ਮੰਗ ਤਾਂ ਇਹੀ ਆ ਬਾ ਪਿੰਡ ਦਿਆਂ ਨੂੰ ਮਾੜਾ ਮੋਟਾ ਸਭ ਸੋਚ ਕੇ ਕਰਾਉਣਾ ਚਾਹੀਦਾ ਪੰਚਾਇਤ ਨੂੰ ਆਪਣਾ। ਇੱਧਰ ਸਾਡੇ ਬਥੇਰੀ ਨਦੀ ਤੇ ਜ਼ਮੀਨ ਪਈ ਆ ਸਿਆਮਲਾਟ, ਉੱਥੇ ਹੁੰਦਾ ਜੀ ਸਾਰਾ ਕੁਝ ਹੈਗਾ ਸਾਡੇ ਪਿੰਡ 'ਚ।
ਕਿੰਨੇ ਕੁ ਟਾਈਮ ਤੋਂ ਬਣੀ ਹੋਣੀ ਹੱਡਾ ਰੋੜੀ?
ਹੈਗੀ ਤਾਂ ਇਹ ਬਹੁਤ ਪੁਰਾਣੀ ਜੀ। ਮੇਰੀ ਸੁਰਤ ਤੋਂ ਵੀ ਪਹਿਲਾਂ ਦੀ। ਉਹ ਪਿੱਛੇ ਤੇ ਉੱਥੇ ਟੋਬਾ ਪਟਾਤਾ, ਉੱਥੇ ਜਗ੍ਹਾ ਨਹੀਂ ਰਹੀ, ਹੁਣ ਆਹ ਸੜਕ ਤੇ ਆ ਗਿਆ। ਇਹ ਹਾਂ ਜੀ, ਆਹ ਹੁਣ ਤੁਹਾਨੂੰ ਦਿਖ ਹੀ ਰਿਹਾ ਜੀ, ਆਹ ਤੇ ਆ ਪਿਆ ਸੜਕ ਤੇ।
ਕਹਿਣ ਦਾ ਮੈਨੂੰ ਕਾਫੀ ਜ਼ਿਆਦਾ ਪਰੇਸ਼ਾਨ ਹੋ। ਠੀਕ ਹੈ। ਤਾਂ ਦੇਖ ਸਕਦੇ ਹੋ ਕਿ ਜਿਹੜੇ ਪਿੰਡ ਦੇ ਲੋਕ ਨੇ, ਇਹਨਾਂ ਦਾ ਇੱਕੋ ਹੀ ਏਜੰਡਾ ਹੈ ਕਿ ਜਿਹੜਾ ਹੱਡਾ ਰੋੜੀ ਹੈ, ਉਧਰ ਪਰਲੇ ਪਾਸੇ ਜਿਹੜਾ ਨਦੀ ਦੇ ਕੋਲ ਜਿਹਦੇ ਨਹਿਰ ਕਿਹਾ ਜਾਂਦਾ ਹੈ, ਉਧਰਲੇ ਪਾਸੇ ਸ਼ਿਫਟ ਕੀਤੀ ਜਾਵੇ ਤਾਂ ਜੋ ਪਿੰਡ ਦੇ ਲੋਕਾਂ ਨੂੰ ਨਿਜਾਤ ਵੀ ਮਿਲ ਸਕੇ। ਪਰ ਹਲਕਾ ਵਿਧਾਇਕ ਨੂੰ ਵੀ ਇਸ ਪਾਸੇ ਜ਼ਰੂਰ ਧਿਆਨ ਦੇਣਾ ਚਾਹੀਦਾ, ਕਿਉਂਕਿ ਪਿੰਡ ਦੀ ਪੰਚਾਇਤ ਵੀ ਉਦੋਂ ਹੀ ਮਤਾ ਪਾਏਗੀ ਜਦੋਂ ਕੋਈ ਸਿਆਸੀ ਲੀਡਰ ਜਿਹੜਾ ਮੌਜੂਦਾ ਵਿੱਚ ਹੁੰਦਾ ਹੈ, ਤਾਂ ਉਹਦੀ ਰਹਿਨੁਮਾਈ ਹੇਠ ਹੀ ਇਹ ਜਿਹੜਾ ਸਾਰਾ ਸਿਸਟਮ ਚੱਲਣਾ ਹੈ। ਕਿਤੇ ਨਾ ਕਿਤੇ ਪਿੰਡ ਦੇ ਲੋਕ ਜਿਹੜੇ ਲਗਾਤਾਰ ਕਾਫੀ ਸਾਲਾਂ ਤੋਂ ਪਰੇਸ਼ਾਨ ਨੇ। ਦੇਖਦੇ ਹਾਂ ਹੁਣ ਸਰਕਾਰ ਕਦੋਂ ਤੱਕ ਜਾਗਦੀ ਹੈ ਜਾਂ ਇਹ ਪਿੰਡ ਦੇ ਲੋਕ ਐਦਾਂ ਹੀ ਨਰਕ ਭਰੀ ਜ਼ਿੰਦਗੀ ਆਪਣੀ ਬਤੀਤ ਕਰਨਗੇ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.